ਤਰਨਤਾਰਨ ਦੇ ਕਸਬਾ ਅਲਗੋਂ ਕੋਠੀ ਵਿਖੇ BJP ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਦਾ ਕਿਸਾਨਾਂ ਨੇ ਵਿਰੋਧ ਕੀਤਾ, ਜਿਸ ਦੌਰਾਨ ਕਿਸਾਨ ਜਥੇਬੰਦੀਆਂ ਨੇ ਉਮੀਦਵਾਰ ਮਨਜੀਤ ਸਿੰਘ ਮੰਨਾ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਦੀ BJP ਖੱਟੜ ਸਰਕਾਰ ਨੇ ਕਿਸਾਨਾਂ ਦੇ ਉੱਪਰ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਅਤੇ ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ, ਜਿਸ ਦੇ ਸਵਾਲਾਂ ਦਾ ਜਵਾਬ ਲੈਣ ਦੇ ਲਈ ਉਹ ਅੱਜ ਭਾਜਪਾ ਉਮੀਦਵਾਰ ਮਨਜੀਤ ਸਿੰਘ ਮੰਨਾ ਦੇ ਕੋਲ ਆਏ ਸਨ, ਪਰ ਉਹਨਾਂ ਦਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੇ ਗਏ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ।
BJP ਦਾ ਕੈਂਡੀਡੇਟ ਆ ਸਰਦਾਰ ਮਨਜੀਤ ਸਿੰਘ ਦਾ ਮੰਨਾ ਹੈ, ਉਹ ਇੱਥੇ ਅਲਗੋਂ ਕੋਠੀ ਨੇ ਇਕੱਠ ਕੀਤਾ ਸੀ ਤੇ ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਵੱਲੋਂ, ਦਾਸ ਸਰਦਾਰ ਆਤਮਾ ਸਿੰਘ ਜੀ ਪਿੰਡ ਰਾਜੋਕੇ ਪੱਤੀ ਪਲੋ, ਜਨਰਲ ਸਕੱਤਰ ਬਲਾਕ ਵਲਟੋਹਾ ਦਾ, ਇਹ ਜੀ ਉਹਦਾ ਵਿਰੋਧ ਕੀਤਾ ਗਿਆ, ਡਟ ਕੇ ਵਿਰੋਧ ਕੀਤਾ ਹੈ। ਅਸੀਂ ਉਹਨੂੰ ਕਿਹਾ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਇੱਕ ਵੀ ਸਵਾਲਾਂ ਦਾ ਜਵਾਬ ਨਹੀਂ ਦੇ ਕੇ ਗਏ ਤੇ ਡਰਦੇ ਇੱਥੋਂ ਭੱਜ ਗਏ ਆ। ਅਸੀਂ ਉਹਨਾਂ ਤੋਂ ਸਿਰਫ ਜਵਾਬ ਮੰਗਿਆ ਵੀ ਸਾਡੇ ਜਿਹੜਾ ਸ਼ੁਭਜੀਤ ਸਿੰਘ ਕਰਮ ਕਰਮਜੀਤ ਸਿੰਘ ਸੋਭਾ ਆਪਣੇ ਉਹ ਮੁੰਡਾ ਮਾਰਿਆ ਗਿਆ ਖਨੌਰੀ, ਗੋਲੀਆਂ ਮਾਰ ਕੇ ਮਾਰਤਾ, ਉਹਦਾ ਕੀ ਕਸੂਰ ਸੀ? ਤੇਰਾਂ ਮਹੀਨੇ ਦਿੱਲੀ ਦੇ ਵਿੱਚ ਬਹਿ ਕੇ ਤੁਹਾਡੇ ਤੋਂ ਤੇ ਉਹ ਮੰਗਾਂ ਮਨਾਈਆਂ ਸੀ, ਐਮਐਸਪੀ ਦਾ ਮੁੱਦਾ ਸੀ, ਉਹ ਤੋਂ ਤੁਸੀਂ ਭੱਜੇ ਜੋ। ਉਹਦੇ ਰੋਸ ਦੇ ਵਿੱਚ ਕਿਸਾਨ ਦਿੱਲੀ ਜਾ ਰਹੇ ਸੀ ਤੇ ਖਨੌਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਬੈਰੀਕੇਡ ਲਾ ਕੇ, ਇਹਨਾਂ ਨੇ ਤਾਰਾਂ ਵਿਛਾ ਕੇ ਤੇ ਰਾੜ ਪਾ ਕੇ, ਬੱਜਰੀ ਕੰਕਰੀਟ ਪਾ ਕੇ ਤੇ ਰਾਹ ਬੰਦ ਕਰਦੇ ਆ ਤੇ ਸਾਨੂੰ ਕਿਉਂ ਨਹੀਂ ਦਿੱਲੀ ਜਾਣ ਦਿੱਤਾ? ਜੇ ਸਾਨੂੰ ਨਹੀਂ ਦਿੱਲੀ ਜਾਣ ਦੇਣਾ, ਅਸੀਂ ਵੀ ਪੰਜਾਬ ਦੇ ਵਿੱਚ ਉਹਨਾਂ ਨੂੰ ਵੋਟ ਨਹੀਂ ਪੈਣ ਦੇਣੀ। ਇਹ ਜਿੱਥੇ ਮਰਜ਼ੀ ਜ਼ੋਰ ਲਾ ਦੇਣਾ, BJP ਨੂੰ ਵੋਟ ਨਹੀਂ ਅਸੀਂ ਪੈਣ ਦੇਣੀ। ਹੋਰ ਅਸੀਂ ਕੀ ਗੱਲ ਵੱਖਰੀ ਹੈ। ਇਸੇ ਸੰਬੰਧ ਦੇ ਵਿੱਚ ਅਸੀਂ ਇਕੱਠ ਕੀਤਾ।
ਮੇਰਾ ਪਿੰਡ ਰਾਜੋਕੇ, ਕਿਸਾਨ ਸੰਘਰਸ਼ ਕਮੇਟੀ ਇੰਦਰਜੀਤ ਸਿੰਘ ਬੁੱਢਾਕੋਟ ਦੀ ਅਗਵਾਈ 'ਚ ਅਸੀਂ ਚੱਲਦੇ ਹਾਂ, ਕਿਉਂਕਿ ਮੋਦੀ ਜਿਹੜਾ ਹੈ ਉਹ ਥੁੱਕ ਕੇ ਚੱਟ ਗਿਆ ਹੈ ਸਾਡੇ ਨਾਲ। ਅਸੀਂ ਤੇਰਾਂ ਮਹੀਨੇ ਪੰਦਰਾਂ ਦਿਨ ਦਿੱਲੀ ਦੇ ਬਾਰਡਰ ਤੇ ਰਹੇ ਹਾਂ, ਸਿੰਘੂ ਬਾਰਡਰ ਤੇ। ਗੁਰੂ ਨਾਨਕ ਦੇ ਜਨਮ ਦਿਹਾੜੇ ਤੇ ਇਹਨੇ ਐਲਾਨ ਕੀਤਾ ਵੀ ਮੈਂ ਜਿਹੜੇ ਤੁਹਾਡੇ ਤਿੰਨ ਕਾਨੂੰਨ ਨੇ।